ਵੀ ਯਾਰ ਕਿਹੜਾ ਬੰਦਾ ਕਿਹੜੀ ਸਪੀਚ ਦੇਈ ਜਾਂਦਾ ਤੇ ਅੰਨੇ ਭਗਤ ਨਾ ਭੇਡਾਂ ਇਹ ਚੀਜ਼ ਸ਼ੇਅਰ ਕਰਨ ਤੇ ਲੱਗੀਆਂ ਹੋਈਆਂ ਨੇ। ਓਏ ਤੂੰ ਤਾਂ ਉਹਨਾਂ ਤੋਂ ਵੀ ਜ਼ਿਆਦੇ ਬੁੱਚੜ ਨਿਕਲਿਆ ਭਗਵੰਤ ਸਿਆਂ, ਉਹਨਾਂ ਤੋਂ ਵੀ ਜ਼ਿਆਦੇ। ਸਿੱਖ ਕੌਮ ਤੂੰ ਨਹੀਂ ਛੱਡੀ। ਐਨਐਸਏ ਲਾ ਕੇ ਸਾਡੇ ਮੁੰਡੇ ਡਿਬਰੂਗੜ੍ਹ ਤੂੰ ਪਹੁੰਚਾਤੇ। ਤਰਨ ਤਾਰਨ ਬੁੱਢੇ ਦਲ ਦੇ ਗੁਰਦੁਆਰੇ ਦੇ ਵਿੱਚ ਗੋਲੀਆਂ ਤੈਂ ਚਲਾਤੀਆਂ। ਬੇਅਦਬੀ ਦਾ ਇਨਸਾਫ ਤੇਥੋਂ ਨਹੀਂ ਦਿੱਤਾ ਗਿਆ। ਓਏ ਬੁੱਚੜਾ, ਤੂੰ ਕੀਤਾ ਕੀ ਹੈ ਪੰਜਾਬ ਦੇ ਲਈ? ਸਪੈਸ਼ਲ ਸਿੱਖ ਕੌਮ ਤੇ ਐਨਐਸਏ ਲਾਈ ਮੁੰਡਿਆਂ ਤੇ ਇਸੇ ਭਗਵੰਤ ਮਾਨ ਨੇ। ਕਿਸਾਨ ਮੰਡੀਆਂ 'ਚ ਰੁਲਦਾ ਰਿਹਾ ਇਸੇ ਭਗਵੰਤ ਮਾਨ ਕਰਕੇ। ਸਾਡੇ ਕਿਸਾਨਾਂ ਨੂੰ ਵਿਹਲੜ ਦੱਸਿਆ ਇਸੇ ਭਗਵੰਤ ਮਾਨ ਨੇ। ਭਗਵੰਤ ਸਿਆਂ, ਤੂੰ ਤਾਂ ਇਹ ਗੱਲਾਂ ਨਾ ਕਰ ਤਾਂ ਠੀਕ ਹੈ। ਉਹ ਤੈਂ ਕੋਈ ਕਸਰ ਨਹੀਂ ਛੱਡੀ ਓਏ ਭਰਾਵਾ, ਤੈਂ ਸਾਨੂੰ ਉਜਾੜਨ 'ਚ ਕੋਈ ਕਸਰ ਨਹੀਂ ਛੱਡੀ। ਭਗਵੰਤ ਮਾਨ ਦੀ ਮੈਂ ਇੱਕ ਸਪੀਚ ਸੁਣ ਰਿਹਾ ਸੀ, ਬੜਾ ਬੋਲ ਰਿਹਾ ਉਹਦੇ ਵਿੱਚ, ਜਿਵੇਂ ਕਿ ਬਹੁਤ ਸਾਊ ਹੁੰਦਾ, ਜਿਵੇਂ ਕੌਮ ਦੇ ਨਾਲ ਖੜਿਆ ਹੁੰਦਾ। ਇੱਕ ਮਿੰਟ ਲਈ ਉਹ ਜਿਹੜੀ ਸਪੀਚ ਆ ਉਹ ਮੈਂ ਤੁਹਾਨੂੰ ਵੀ ਸੁਣਾਦਾ ਤੇ ਭਗਵੰਤ ਮਾਨ ਦੇ ਜਿਹੜੇ ਬੁੱਚਣ ਵਾਲੇ ਕੰਮ ਨੇ ਉਹ ਤੇ ਆਪਾਂ ਚਾਨਣਾ ਪਾਵਾਂਗੇ। ਤੁਸੀਂ ਆਹ ਸਪੀਚ ਸੁਣਿਓ, ਕਿਉਂਕਿ ਬੰਦੇ ਨੇ ਸਿਰਫ ਬੋਲਬਾਣੀ ਦੀ ਖੱਟਿਆ, ਬੋਲ ਕੇ ਸਰਕਾਰ ਬਣਾ ਗਿਆ ਤੇ ਅੱਜ ਵੀ ਬੋਲ ਕੇ ਭੇਡਾਂ ਨੂੰ ਮਗਰ ਲਾਈ ਫਿਰਦਾ। ਤੇ ਆਹ ਮਾੜਾ ਜੀ ਸੁਣਿਓ, ਆਹ ਜ਼ਰੂਰ ਸੁਣਿਓ ਇਹਦੀ ਇਹ ਸਪੀਚ ਨਾ। ਮੈਨੂੰ ਤਾਂ ਬੜਾ ਦੁੱਖ ਜਿਹਾ ਲੱਗਿਆ ਯਾਰ ਵੀ ਯਾਰ ਕਿਹੜਾ ਬੰਦਾ ਕਿਹੜੀ ਸਪੀਚ ਦੇਈ ਜਾਂਦਾ ਤੇ ਅੰਨੇ ਭਗਤ ਨਾ ਭੇਡਾਂ ਇਹ ਚੀਜ਼ ਸ਼ੇਅਰ ਕਰਨ ਤੇ ਲੱਗੀਆਂ ਹੋਈਆਂ ਨੇ।
ਰਾਜਿਆਂ ਤੋਂ ਭੀਖ ਮੰਗਾ ਦਿੰਦਾ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਵਕਤ।
ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲਹਿ ਵਿੱਚ ਵਗਦਾ ਏ।
ਡਰੀਏ ਮਹਾਰਾਜ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ। ਲੋਕਾਂ ਨੂੰ ਟਿੱਚ ਸਮਝਿਆ ਟਿੱਚ।
ਇਹ ਜਿਹੜੀ ਗੱਲਬਾਤ ਹੈ ਨਾ, ਉਹ ਬੁੱਚੜਾ ਉਹ ਬੁੱਚੜਾ, ਉਹ ਕੰਮ ਤੂੰ ਵੀ ਬੁੱਚੜਾਂ ਵਾਲੀ ਕਰ ਰਿਹਾ ਹੈ। ਤੂੰ ਕਿਹੜਾ ਚੰਗਾ ਕੰਮ ਕਰ ਰਿਹਾ, ਦੱਸ ਤਾਂ ਦੇ, ਕਿਹੜਾ ਚਾਨਣਾ ਤਾਂ ਪਾ ਦੇ। ਮੈਂ ਕਹਿਣਾ ਵੀ ਸੁਖਬੀਰ ਬਾਦਲ ਗੁਨਾਹਗਾਰ ਹੈ, ਬਹੁਤ ਗਲਤੀਆਂ ਕੀਤੀਆਂ, ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਹੈ, ਅਗਲਾ ਭੁਗਤ ਰਿਹਾ। ਮੈਂ ਕੋਈ ਉਹਨਾਂ ਦੇ ਹੱਕ 'ਚ ਨਹੀਂ, ਇਹ ਸਜ਼ਾ ਬਣਦੀ ਸੀ। ਪਰ ਉਹ ਬੁੱਚੜਾ, ਉਹ ਤੇਰੇ ਬੁੱਚੜਾਂ ਵਾਲੇ ਕੰਮ ਸੱਚ ਤਾਂ ਬੋਲੇ ਕਹਿੰਦਾ ਸਾਨੀ ਕੀ ਬੋਲੇ ਯਾਰ। ਉਹ ਤੂੰ ਤਾਂ ਉਹਨਾਂ ਤੋਂ ਵੀ ਜ਼ਿਆਦੇ ਬੁੱਚੜ ਨਿਕਲਿਆ ਭਗਵੰਤ ਸਿਆਂ, ਉਹਨਾਂ ਤੋਂ ਵੀ ਜ਼ਿਆਦੇ। ਸਿੱਖ ਕੌਮ ਤੂੰ ਨਹੀਂ ਛੱਡੀ।
ਐਨ ਐਸ ਏ ਲਾ ਕੇ ਸਾਡੇ ਮੁੰਡੇ ਡਿਬਰੂਗੜ੍ਹ ਤੂੰ ਪਹੁੰਚਾਤੇ, ਤਰਨ ਤਾਰਨ ਬੁੱਢੇ ਦਲ ਦੇ ਗੁਰਦੁਆਰੇ ਦੇ ਵਿੱਚ ਗੋਲੀਆਂ ਤੈਂ ਚਲਾਤੀਆਂ, ਬੇਅਦਬੀ ਦਾ ਇਨਸਾਫ ਤੇਥੋਂ ਨਹੀਂ ਦਿੱਤਾ ਗਿਆ। ਓਏ ਬੁੱਚੜਾ, ਤੂੰ ਕੀਤਾ ਕੀ ਹੈ ਪੰਜਾਬ ਦੇ ਲਈ? ਤੂੰ ਵੀ ਇੱਕ ਦਿਨ ਇਸੇ ਜਗ੍ਹਾ ਤੇ ਹੋਵੇਂਗਾ। ਤੂੰ ਵੀ ਆ ਜਿਹੜੇ ਉੱਚੇ ਕਹਿੰਦਾ ਨਾ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਜਿੰਨੇ ਬੋਲ ਉੱਚੇ ਤੂੰ ਬੋਲਦਾ, ਜਿੰਨਾ ਹੰਕਾਰ ਤੇਰੇ 'ਚ ਹੈ, ਮੈਂ ਕਹਿੰਦਾ ਇੰਨਾ ਕਦੇ ਕਿਸੇ 'ਚ ਦੇਖਿਆ ਨਹੀਂ, ਪਹਿਲਾਂ ਦੀਆਂ ਸਰਕਾਰਾਂ 'ਚ ਹੈ ਨਹੀਂ ਸੀ। ਤੇ ਉੱਤੋਂ ਆ ਜਿਹੜੇ ਭਗਤਾਂ ਨੇ ਗਾਣਾ ਲਾਇਆ, ਕਹਿੰਦੇ ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ। ਓਏ ਭਗਤੋ, ਓਏ ਭੇਡੋ, ਓਏ ਪਰਸਿਓਂ ਮੋਰਚਾ ਲੜ ਕੇ ਹਟਿਆ ਉਹ ਲੁਧਿਆਣੇ ਦਰਿਆ ਵਾਲਾ, ਕਾਲੇ ਪਾਣੀ ਵਾਲਾ। ਓਏ ਇਸੇ ਤੁਹਾਡੇ ਭਗਵੰਤ ਮਾਨ ਨੇ, ਬੁੱਚੜ ਨੇ ਕੀ ਕੁਛ ਕਰਾਇਆ? ਭਈਆਂ ਦੀਆਂ ਸਟੇਜਾਂ ਲਵਾਈਆਂ ਨੇ ਤੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਤੇ ਜ਼ਿਆਦਾਤਰ ਟਾਰਗੇਟ ਕੀਤੇ ਦਮਾਲੇ ਵਾਲੇ ਸਿੰਘ। ਹਾਲੇ ਤਾਂ ਬੜਾ ਟਾਈਮ ਹੀ ਲੰਘਿਆ, ਦੋ ਦਿਨ ਹੀ ਹੋਏ ਨੇ ਬੁੱਚੜਪੁਣਾ ਕਰੇ ਨੂੰ। ਡਾਂਗਾਂ ਨਾਲ ਅਸੀਂ ਕੁੱਟੇ ਤੇ ਭਈਆਂ ਨੂੰ ਪ੍ਰਾਹੁਣੇ ਬਣਾ ਕੇ ਉੱਥੇ ਸਟੇਜ ਲਵਾ ਕੇ ਦਿੱਤੀ। ਇਹ ਬੁੱਚੜ ਵਾਲਾ ਕੰਮ ਨਹੀਂ ਤੇ ਹੋਰ ਕੀ ਹੈ ਬਈ? ਇਹ ਦੱਸੋ ਹੋਰ ਕੀ ਹੈ? ਸ਼ਰੇਆਮ ਡੈਂਗ ਫੈਕਟਰੀਆਂ ਵਾਲਿਆਂ ਤੋਂ ਪੰਜਾਬੀਆਂ ਨੂੰ ਧਮਕੀਆਂ ਦਵਾਈਆਂ ਜਾ ਰਹੀਆਂ ਨੇ। ਇਸੇ ਭਗਵੰਤ ਮਾਨ ਨੇ ਸਪੈਸ਼ਲ ਉਹਨਾਂ ਨੂੰ ਲੰਗਰ ਤਿਆਰ ਕਰਕੇ ਦਿੱਤਾ। ਇਸੇ ਭਗਵੰਤ ਮਾਨ ਨੇ ਸਪੈਸ਼ਲ ਸਿੱਖ ਕੌਮ ਤੇ ਐਨਐਸਏ ਲਾਈ ਮੁੰਡਿਆਂ ਤੇ। ਇਸੇ ਭਗਵੰਤ ਮਾਨ ਨੇ ਕਿਸਾਨ ਮੰਡੀਆਂ 'ਚ ਰੁਲਦਾ ਰਿਹਾ ਇਸੇ ਭਗਵੰਤ ਮਾਨ ਕਰਕੇ। ਸਾਡੇ ਕਿਸਾਨਾਂ ਨੂੰ ਵਿਹਲੜ ਦੱਸਿਆ ਇਸੇ ਭਗਵੰਤ ਮਾਨ ਨੇ। ਸਾਡੇ ਕਿਸਾਨਾਂ ਨੂੰ ਜਗ੍ਹਾ ਵਜ੍ਹਾ ਨਹੀਂ, ਜਗ੍ਹਾ ਦੇਖ ਕੇ ਧਰਨੇ ਲਾਉਣ ਵਾਲੇ ਉੱਚੇ ਬੋਲ ਇਹਨੇ ਬੋਲੇ ਬੁੱਚੜ ਨੇ, ਤੇ ਹਜੇ ਗੱਲਾਂ ਕਰਦਾ ਯਾਰ ਬਾਦਲ ਕਹਿੰਦੀਆਂ। ਹੋਰ ਕੋਈ ਬੋਲਦੇ ਠੀਕ ਹੈ ਉਹ, ਪਰ ਤੂੰ ਤਾਂ ਆਪ ਇਹਨਾਂ ਤੋਂ ਵੱਡਾ ਦੋਸ਼ੀ ਆ, ਤੂੰ ਤਾਂ ਇਹਨਾਂ ਤੋਂ ਵੀ ਟੱਪਿਆ ਖੜਾ ਹੈ। ਤੈਂ ਤਾਂ ਕੋਈ ਕਸਰ ਛੱਡੀ ਨਹੀਂ ਪੰਜਾਬ ਨੂੰ ਉਜਾੜਨ ਚ, ਪਾਣੀ ਤੈਂ ਵੇਚਤੇ, ਸਿੱਖਾਂ ਤੇ ਹਮਲੇ ਤੂੰ ਕਰਤੇ, ਚਿੱਟਾ ਸ਼ਰੇਆਮ ਵਿਕ ਰਿਹਾ ਹੈ, ਬੇਅਦਬੀ ਦਾ ਇਨਸਾਫ ਤੇਥੋਂ ਨਹੀਂ ਹੋਇਆ। ਤੂੰ ਇੱਥੋਂ ਪੰਜਾਬ ਦਾ ਪੈਸਾ ਦਿੱਲੀ ਲਿਜਾ ਰਿਹਾ ਹੈ। ਓਏ ਭਈਆਂ ਨੂੰ ਸਾਡੇ ਸਿਰ ਤੇ ਬਿਠਾਤਾ ਲਿਆ ਕੇ, ਓਏ ਤੂੰ ਗੱਲਾਂ ਕਰੇਂਗਾ ਯਾਰ, ਤੂੰ ਗੱਲਾਂ ਕਰੇਂਗਾ? ਭਗਵੰਤ ਸਿਆਂ, ਤੂੰ ਕਾਬਲ ਨਹੀਂ ਆ ਇਹਨਾਂ ਗੱਲਾਂ ਦੇ, ਇਹ ਗੱਲਾਂ ਤੇਰੇ ਮੂੰਹੋਂ ਸੱਜਦੀਆਂ ਨਹੀਂ। ਤੇ ਤੇਰੀਆਂ ਭੇਡਾਂ, ਮੈਂ ਹੈਰਾਨ ਆ ਇਹਨਾਂ ਭੇਡਾਂ ਦੇ। ਕਈ ਭੇਡਾਂ ਤਾਂ ਅੰਮ੍ਰਿਤਧਾਰੀ ਗਾਤਰੇ ਪਾ ਕੇ, ਦਾੜੇ ਪ੍ਰਕਾਸ਼ ਕਰਕੇ, ਅੰਮ੍ਰਿਤਧਾਰੀ ਹੋ ਕੇ ਤੇਰੇ ਮਗਰ ਮੈਂ ਮੈਂ ਕਰਦੀਆਂ ਫਿਰਦੀਆਂ ਨੇ। ਬੜੇ ਪਹਿਲਾਂ ਬਾਦਲ ਕਿਆਂ ਨੂੰ ਬੋਲਦੇ ਸੀ, ਬੜੇ ਉਹਨਾਂ ਦੇ ਵਰਕਰਾਂ ਨੂੰ ਬੋਲਦੇ ਸੀ, ਬੜੇ ਕਾਂਗਰਸ ਨੂੰ ਕਹਿੰਦੇ ਸੀ। ਅੱਜ ਉਹ ਭੇਡਾਂ ਤੇਰੇ ਮਗਰ ਲੱਗੀਆਂ ਫਿਰਦੀਆਂ ਨੇ। ਓਏ ਥੂ ਲਾਹਨਤ ਇਹੋ ਜਿਹੇ ਲੋਕਾਂ ਤੇ ਜਿਹੜੇ ਚੌਧਰ ਦੀ ਖਾਤਰ, ਚੌਧਰ ਦੀ ਖਾਤਰ ਓਏ ਸਿੱਖੀ ਦੇ ਦੁਸ਼ਮਣਾਂ ਦੇ ਨਾਲ ਰਲੇ ਫਿਰਦੇ ਆ। ਇਹੋ ਜਿਹੇ ਬੰਦੇ ਕਲੰਕ ਹੁੰਦੇ ਆ, ਕਲੰਕ ਪੰਜਾਬ ਦੇ ਲਈ, ਤੇ ਕੌਮ ਦੇ ਲਈ। ਇਹੋ ਜਿਹੇ ਬੰਦੇ ਆਰਐਸਐਸ ਦੇ ਨੀਤੀਆਂ ਤੇ ਚੱਲਦੇ ਹੁੰਦੇ ਆ ਤੇ ਆਰਐਸਐਸ ਵਾਲੇ ਹੁੰਦੇ ਆ ਜਿਹੜੇ ਤੇਰੇ ਮਗਰ ਲੱਗੇ ਫਿਰਦੇ ਅੱਜ ਵੀ ਅੰਮ੍ਰਿਤਧਾਰੀ। ਓਏ ਉਹਨਾਂ ਨੂੰ ਯਾਦ ਨਹੀਂ ਆਉਂਦੀ ਐਨਐਸਏ, ਉਹਨਾਂ ਨੂੰ ਯਾਦ ਨਹੀਂ ਆਉਂਦੀ ਚੁਰਾਸੀ ਵਰਗਾ ਮਾਹੌਲ ਤੂੰ ਬਣਾਤਾ ਸੀ ਪੰਜਾਬ 'ਚ ਜਦੋਂ ਗ੍ਰਿਫਤਾਰੀ ਕੀਤੀ ਆ ਸਾਡੇ ਪੰਜਾਬੀ ਸਿੱਖ ਮੁੰਡਿਆਂ ਦੀ, ਯਾਦ ਨਹੀਂ ਆਉਂਦੀ ਉਹਨਾਂ ਦੇ, ਕਿਉਂਕਿ ਉਹ ਵੀ ਤੇਰੇ ਨਾਲ ਬੁੱਚੜਾ ਬੁੱਚੜੀ ਬਣ ਗਏ ਨੇ। ਭਗਵੰਤ ਸਿਆਂ ਤੂੰ ਤਾਂ ਇਹ ਗੱਲਾਂ ਨਾ ਕਰ ਤਾਂ ਠੀਕ ਹੈ, ਉਹ ਤੈਂ ਕੋਈ ਕਸਰ ਨਹੀਂ ਛੱਡੀ ਓਏ ਭਰਾਵਾ, ਤੈਂ ਸਾਨੂੰ ਉਜਾੜਨ 'ਚ ਕੋਈ ਕਸਰ ਨਹੀਂ ਛੱਡੀ। ਤੂੰ ਸਿੱਖ ਕੌਮ ਨਾਲ ਆਡਾ ਲਾਇਆ, ਮੱਥਾ ਲਾਇਆ, ਹਾਲਾਤ ਭਗਵੰਤ ਸਿਆਂ ਤੇਰੇ ਵੀ ਹੀ ਹੋਣਗੇ। ਅੱਜ ਨੋਟ ਕਰ ਲਓ, ਸਕਰੀਨ ਰਿਕਾਰਡਿੰਗ ਕਰਕੇ ਰੱਖ ਲਓ, ਇੱਕ ਨਾ ਇੱਕ ਦਿਨ ਅਕਾਲ ਤਖਤ ਸਾਹਿਬ ਸਜ਼ਾ ਦੇਊਗਾ ਇਸੇ ਭਗਵੰਤ ਮਾਨ ਨੂੰ। ਤੇ ਸੁਖਬੀਰ ਬਾਦਲ ਵਾਲੀ ਜਿਹੜੀ ਕੁਰਸੀ ਹੈ, ਜੋ ਅੰਦਰ ਬੈਠਾ ਸੁਖਬੀਰ ਬਾਦਲ ਮਾਫੀਆਂ ਮੰਗ ਰਿਹਾ ਆਪਣੇ ਗੁਨਾਹਾਂ ਦੀਆਂ, ਗਲਤੀਆਂ ਦੀਆਂ, ਉਸੇ ਕੁਰਸੀ ਤੇ ਕਦੇ ਭਗਵੰਤ ਮਾਨ ਬੈਠਾ ਹੋਊਗਾ, ਇਹ ਗੱਲ ਯਾਦ ਰੱਖਿਓ, ਕਿਉਂਕਿ ਉਹਨਾਂ ਤੋਂ ਵੀ ਵੱਡਾ ਦੋਸ਼ੀ ਹੈ, ਉਹਨਾਂ ਤੋਂ ਵੀ ਵੱਡਾ ਦੋਸ਼ੀ ਹੈ। ਅਸੀਂ ਤਾਂ ਖੁਦ ਦੇਖ ਚੁੱਕੇ ਹਾਂ, ਉਹ ਪਰਸੋਂ ਲੁਧਿਆਣੇ ਜਦੋਂ ਸਾਡੇ ਡਾਂਗਾਂ ਵੱਜਦੀਆਂ ਤੀ ਤਾਂ ਇੱਥੋਂ ਕਲੇਜਾ ਚੀਰਿਆ ਜਾਂਦਾ ਸੀ, ਦੂਜੇ ਪਾਸੇ ਭਈਆਂ ਨੂੰ ਪ੍ਰਾਹੁਣੇ ਬਣਾ ਕੇ, ਓਏ ਪੰਜਾਬ ਦੇ ਪ੍ਰਾਹੁਣੇ ਬਣਾ ਕੇ ਉਹਨਾਂ ਦੀਆਂ ਸਟੇਜਾਂ ਲਵਾਈਆਂ ਜਾਂਦੀਆਂ ਸੀ। ਅਸੀਂ ਉਹਦੇ ਦੇਖਿਆ, ਕਿਉਂਕਿ ਉਹਦੇ ਤੇਰੇ ਭਗਤਾਂ ਵਾਲੇ ਨਹੀਂ ਦੇਖਿਆ। ਤੇਰੇ ਭਗਤ ਸਿਰਫ ਤੇਰੇ ਪ੍ਰੋਗਰਾਮ 'ਚ ਹੀ ਆ ਸਕਦੇ ਆ, ਜਾਗਦੀਆਂ ਜ਼ਮੀਰ ਵਾਲਿਆਂ ਪ੍ਰੋਗਰਾਮਾਂ 'ਚ ਜਾ ਨਹੀਂ ਸਕਦੇ, ਉਹਨਾਂ ਦੀ ਜ਼ਮੀਰ ਜਾਗਦੀ ਨਹੀਂ, ਕਿਉਂਕਿ ਬੁੱਚੜਾਂ ਦੇ ਚੇਲੇ ਬੁੱਚੜੀ ਹੁੰਦੇ ਆ। ਕਈ ਪਿੰਡਾਂ ਦੇ ਵਿੱਚ, ਲੁਧਿਆਣੇ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਾਂ ਇੱਧਰ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਜਾਂ ਕਈ ਸਾਡੇ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਮੈਨੂੰ ਮੁੰਡਿਆਂ ਨੇ ਦੱਸਿਆ ਕਿ ਬਾਈ ਸਾਡੇ ਪਿੰਡਾਂ ਦੇ ਸਰਪੰਚਾਂ ਨੇ ਟੌਟਪਣਾ ਕੀਤਾ, ਟੌਟਪਣਾ। ਪਿੰਡ ਦੇ ਸਰਪੰਚਾਂ ਨੇ ਦੱਸਿਆ ਕਿ ਫਲਾਣਾ ਫਲਾਣਾ ਬੰਦਾ ਮੋਰਚੇ 'ਚ ਜਾਊ। ਕਈ ਬੰਦੇ ਮੇਰੇ ਨਾਲ ਇਸ ਗੱਲ ਤੇ ਲੜ ਪੈਂਦੇ ਹੁੰਦੇ ਆ ਕਿ ਬਾਈ ਉਤਰੀਆਂ ਵੋਟਾਂ ਅਲੱਗ ਹੁੰਦੀਆਂ ਨੇ, ਪਿੰਡਾਂ ਦੀਆਂ ਵੋਟਾਂ ਅਲੱਗ ਹੁੰਦੀਆਂ ਨੇ। ਮੈਂ ਉਹਨਾਂ ਨੂੰ ਕਹਿਣਾ ਹੁੰਦਾ ਬੁੱਚੜਾਂ ਦੇ ਚੇਲੇ ਬੁੱਚੜੀ ਹੁੰਦੇ ਹੁੰਦੇ ਆ ਓਏ, ਟੌਟਾਂ ਦੇ ਚੇਲੇ ਟੌਟ ਹੀ ਨਿਕਲਦੇ ਹੁੰਦੇ ਆ। ਇਹ ਜਿਹੜੇ ਨਵੇਂ ਸਰਪੰਚ ਬਣੇ ਆ ਨਾ ਕੁਝ ਕੁ ਪਿੰਡਾਂ ਦੇ ਆ ਝਾੜੂ ਵਾਲੇ, ਇਹਨਾਂ ਨੇ ਜਿੰਨੇ ਮੁੰਡਿਆਂ ਨੇ ਲੁਧਿਆਣੇ ਮੋਰਚੇ 'ਚ ਜਾਣਾ ਸੀ ਟੌਟਪਣਾ ਕੀਤਾ ਵੀ ਆਹ ਬੰਦਾ ਜਾਊਗਾ, ਇਹਨਾਂ ਨੂੰ ਚੱਕ ਲਓ ਜੀ ਕਰੋ। ਇਹੋ ਜਿਹੀ ਤਾਂ ਇਹਨਾਂ ਦੀ ਔਕਾਤ ਹੈ, ਇੰਨੀ ਕੁ ਤਾਂ ਇਹਨਾਂ ਦੀ ਜ਼ਮੀਰ ਜਾਗਦੀ ਹੈ, ਕਿਉਂਕਿ ਨਵੇਂ ਆ, ਜਾਣਦਾ ਕੋਈ ਹੈ ਨਹੀਂ, ਪਹਿਚਾਣ ਬਣਾਉਣੀ ਹੈ, ਪਹਿਚਾਣ ਪੁਲਿਸ ਪੁਲਿਸ ਦੀ ਫਿਰ ਟੌਟਪਣਾ ਕਰਕੇ ਬਣੂ। ਆਹ ਕੁਛ ਕੀਤਾ ਤੇ ਆਹ ਬੋਲ ਭਗਵੰਤ ਸਿਆਂ ਤੇਰੇ ਮੂੰਹੋਂ ਜੱਚਦੇ ਨਹੀਂ, ਬਿਲਕੁਲ ਹੀ ਨਹੀਂ ਜੱਚਦੇ ਯਾਰ। ਉਹ ਤੂੰ ਸਿੱਖਾਂ ਨੂੰ ਵੀ ਆਪਦਾ ਦੁਸ਼ਮਣ ਸਮਝਦਾ, ਪੂਰਾ ਟਾਰਗੇਟ ਕਰਦਾ। ਸਾਡੀਆਂ ਮਾਵਾਂ ਅੰਮ੍ਰਿਤਸਰ ਬੈਠੀਆਂ ਰਹੀਆਂ, ਅੰਮ੍ਰਿਤਪਾਲ ਦੀ ਮਾਂ ਭੁੱਖੀ ਬੈਠੀ ਰਹੀ ਕਿੰਨੇ ਦਿਨ, ਉਹ ਤੂੰ ਸਾਰ ਤੱਕ ਨਹੀਂ ਲਈ ਓਏ ਪਾਪੀਆ। ਓਏ ਮਾਂ ਜਿਹਨੇ ਭੁੱਖ ਹੜਤਾਲ ਰੱਖੀ ਹੋਵੇ ਆਪਣੇ ਪੁੱਤਾਂ ਖਾਤਰ, ਤੇ ਤੂੰ, ਤੇਰਾ ਇੱਕ ਵੀ ਬੰਦਾ ਸਰਕਾਰ ਦਾ ਜਾਂ ਤੇਰਾ ਕੋਈ ਵੀ ਵਰਕਰ, ਇੱਕ ਵੀ ਬੰਦਾ ਨਹੀਂ ਪਹੁੰਚਿਆ ਓਏ। ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਕਹਿੰਦੇ ਹੋ ਵੀ ਬਾਦਲ ਕੇ ਗਦਾਰ ਨੇ, ਉਹ ਤੁਸੀਂ ਤਾਂ ਉਦੋਂ ਵੀ ਵੱਡੇ ਗਦਾਰ ਹੋ। ਤੁਸੀਂ ਤਾਂ ਆਰਐਸਐਸ ਵਾਲੇ ਹੋ, ਤੇਰੀਆਂ ਤਾਰਾਂ ਨਾਗਪੁਰ ਜੁੜੀਆਂ ਨੇ। ਦਿੱਲੀ ਵਾਲੇ ਕੇਜਰੀਵਾਲ ਦਾ ਤੂੰ ਦਲਾਲ ਬਣ ਕੇ ਪੰਜਾਬ ਨੂੰ ਲੁੱਟ ਰਿਹਾ ਯਾਰ। ਏਦੂ ਵੱਡੀ ਗੱਲ ਕੀ ਹੋਊ, ਏਦੂ ਵੱਡਾ ਪਾਪ ਕੀ ਹੋਊ? ਪੰਜਾਬ ਦਾ ਬਣ ਕੇ ਤੂੰ ਪੰਜਾਬ ਨੂੰ ਲੁੱਟ ਰਿਹਾ। ਇਹ ਤਾਂ ਸਾਡੇ ਲੋਕਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ, ਭੇਡਾਂ ਬਣ ਗਏ ਭੇਡਾਂ। ਤੇਰੇ ਪਿੱਛੇ ਲੱਗ ਗਿਆ, ਤਿੰਨ ਸੀਟਾਂ ਹੁਣ ਜਿਤਾਤੀਆਂ, ਤਾਜ਼ਾ ਤਾਜ਼ਾ ਮੰਡੀਆਂ 'ਚ ਰੁਲੇ ਨੇ, ਮੱਛਰਾਂ ਨੇ ਗਿੱਟੇ ਖਾਦੇ ਐ, ਢੂਈਆਂ ਕੁੱਬੀਆਂ ਹੋ ਗਿਆ, ਮੰਡੀਆਂ 'ਚ ਹਫਤੇ ਹਫਤੇ ਬਾਰਾਂ ਬਾਰਾਂ ਦਿਨਾਂ ਬਾਅਦ ਮੁੜਿਆ। ਜੇ ਹਜੇ ਵੀ ਤੈਨੂੰ ਵੋਟਾਂ ਪਾਉਣਗੇ, ਮੈਂ ਕਹਣਾ ਫਿਰ ਉਹ ਲਾਹਨਤੀ ਲੋਕ, ਉਹ ਲਾਹਨਤੀ ਲੋਕ ਕਦੇ ਪੰਜਾਬ ਦੇ ਨਹੀਂ ਹੋ ਸਕਦੇ, ਸਾਡੀ ਕੌਮ ਦੇ ਨਹੀਂ ਹੋ ਸਕਦੇ। ਉਹ ਸਿਰਫ ਇਕੱਲੀ ਚੌਧਰ ਦਾ ਕਰ ਸਕਦੇ ਐ, ਪਰ ਉਹ ਪੰਜਾਬ ਨਾਲ, ਕੌਮ ਨਾਲ ਉਹਨਾਂ ਦਾ ਕੋਈ ਲਗਾਅ ਨਹੀਂ, ਪਾਣੀਆਂ ਨਾਲ ਕੋਈ ਲਗਾਅ ਨਹੀਂ ਹੋ ਸਕਦਾ। ਗੱਲ ਪੰਜ ਦਰਿਆਵਾਂ ਦੀ ਆ ਗਾਣੇ ਦੇ ਵਿੱਚ ਕੀਤੀ ਐ, ਮੈਂ ਤਾਂ ਇਕੱਲਾ ਹੀ ਹੱਸੀ ਗਿਆ ਕਿ ਯਾਰ ਕਿਹੜੇ ਬੰਦੇ ਪੰਜ ਦਰਿਆਵਾਂ ਦੀ ਗੱਲ ਕਰ ਰਹੇ ਨੇ, ਉਹ ਪੰਜਾਬ ਦੀ ਧਰਤੀ ਦੀ, ਜਿਹੜੇ ਕਦੇ ਆਪ ਪਹਿਲਾਂ ਬੁੱਢੇ ਦਰਿਆ ਤੇ ਜਾ ਕੇ ਕਹਿੰਦੇ ਹੁੰਦੇ ਸੀ ਇਹ ਕਾਲਾ ਪੀਲੀਆ, ਇਹ ਜ਼ਹਿਰ ਹੈ, ਇਹ ਕੈਂਸਰ ਹੈ, ਤੇ ਅੱਜ ਉਹ ਖੁਦ ਕੁਰਸੀ ਤੇ ਬੈਠੇ ਨੇ ਤੇ ਅੱਜ ਯਾਦ ਹੀ ਨਹੀਂ ਆ ਰਿਹਾ ਵੀ ਉਹ ਵੀ ਕਾਲਾ ਪੀਲੀਆ, ਉਹੀ ਸਭ ਕੁਝ ਹੈ, ਓਏ ਉਹੀ ਜਵਾਕ ਅਪਾਹਜ ਨੇ, ਅੱਜ ਯਾਦ ਹੀ ਨਹੀਂ ਆ ਰਿਹਾ। ਜੇ ਬਾਦਲ ਕੇ ਦੋਸ਼ੀ ਨੇ ਤਾਂ ਉਦੂੰ ਵੱਡਾ ਦੋਸ਼ੀ ਭਗਵੰਤ ਸਿੰਘ ਤੂੰ ਵੀ ਐ, ਇਹ ਗੱਲ ਯਾਦ ਰੱਖੀ, ਉਦੂੰ ਦੋਸ਼ੀ ਵੱਡਾ ਤੂੰ ਵੀ ਐ। ਅਸੀਂ ਦਿਲ ਤੇ ਸਹਾਰਿਆ ਓਏ, ਪਰਸੋਂ ਚੌਥੇ ਕੀ ਹੋਇਆ ਸਾਡੇ ਨਾਲ ਓਏ, ਪ੍ਰਵਾਸੀ ਆ ਕੇ ਲਲਕਾਰਨ ਪੰਜਾਬ ਦੇ ਵਿੱਚ ਓਏ, ਉਹਨਾਂ ਦੀਆਂ ਸਟੇਜਾਂ ਲਾ ਕੇ ਦਿਓ, ਪੰਜਾਬੀਆਂ ਨੂੰ ਡੰਡੇ ਮਾਰੋ, ਕੁੱਟੋ, ਲੁਧਿਆਣੇ ਨਾ ਪਹੁੰਚਣ ਦਿਓ, ਤੇ ਉਹਨਾਂ ਨੂੰ ਐਨ ਪੂਰੀ ਤਰੀਕੇ ਨਾਲ ਲੈ ਕੇ ਜਾਓ ਵੀ ਇੱਥੇ ਲਾਓ ਧਰਨਾ, ਅਸੀਂ ਲੰਗਰ ਦਾ ਪ੍ਰਬੰਧ ਵੀ ਕਰਾਂਗੇ ਤੇ ਤੁਸੀਂ ਲਲਕਾਰੋ ਪੰਜਾਬੀਆਂ ਨੂੰ ਇੱਥੋਂ। ਆਹ ਤਾਂ ਤੁਹਾਡੀ ਔਕਾਤ ਹੈ। ਕਿਸੇ ਨੂੰ ਤੁਸੀਂ ਕੀ ਕਹੋਗੇ, ਕਿਸੇ ਕਨੀ ਕੀ ਉਂਗਲ ਚੱਕੋਗੇ? ਕੀ ਤੁਸੀਂ ਕਾਂਗਰਸ ਤੇ ਉਂਗਲ ਚੱਕੋਗੇ, ਕੀ ਅਕਾਲੀਆਂ ਤੇ ਚੱਕੋਗੇ? ਤੁਸੀਂ ਤਾਂ ਆਪ ਉਹਨਾਂ ਤੋਂ ਗਏ ਗੁਜਰੇ, ਉਹਨਾਂ ਦੇ ਉਹਨਾਂ ਤੋਂ ਦਸ ਗੁਣਾ ਉੱਤੋਂ ਦੀ ਹੋ, ਦਸ ਗੁਣਾ ਜਿੰਨੇ ਪਾਪ ਉਹਨਾਂ ਨੇ ਕੀਤੇ ਤੁਸੀਂ ਇਹ ਤਿੰਨ ਸਾਲਾਂ 'ਚ ਹੀ ਕਰ ਚੁੱਕੇ ਹੋ। ਉਹਨਾਂ ਨੂੰ ਤਾਂ ਸੱਤਰ ਸਾਲ ਹੋ ਗਏ। ਓਏ ਭਗਵੰਤ ਸਿੰਘ, ਤੂੰ ਤਿੰਨ ਸਾਲਾਂ ਦੇ ਵਿੱਚ ਹੀ ਧੁੱਕੀ ਕੱਢ ਕੇ ਰੱਖਤੀ ਓਏ ਪਾਪਾਂ ਵਾਲੀ, ਪਾਪੀ ਬੰਦਿਆ, ਓ ਪਾਪੀ ਬੰਦਿਆ, ਓਏ ਮਾਵਾਂ ਦੇ ਪੁੱਤ ਮਰ ਰਹੇ ਨੇ, ਉਹ ਤੇਰੇ ਸ਼ਹਿਰ 'ਚ ਸੁਨਾਮ ਇੱਥੇ ਪੜ੍ਹ ਕੇ ਗਏ, ਤੂੰ ਕਹਿੰਦਾ ਸੀ ਮੈਂ ਆਪਦਾ ਏਰੀਆ ਕਰ ਦੂੰ, ਵਾਹ ਕਰ ਦੂੰ, ਉਹ ਤੇ ਤੂੰ ਆਪਦਾ ਸ਼ਹਿਰ ਹੀ ਨਹੀਂ ਸਹੀ ਹੋ ਰਿਹਾ। ਤੁਹਾਡੀ ਪਾਰਟੀ ਦਾ ਪ੍ਰਧਾਨ ਦਾ ਸ਼ਹਿਰ ਅਮਨ ਅਰੋੜੇ ਦੀ ਦਾ। ਓਏ ਪਰਸੋਂ ਮੈਂ ਮੁੰਡਾ ਫੜਿਆ, ਉਹ ਦਸ ਸਾਲਾਂ ਦਾ ਟੀਕੇ ਲਾਉਂਦਾ, ਸ਼ਰੇਆਮ ਉਹਨੇ ਨਾਂ ਧਰਿਆ, ਸ਼ਰੇਆਮ ਚਿੱਟਾ ਵਿਕਦਾ, ਪਾਓਗਾ ਹੱਥ, ਜਾਓਗਾ? ਤੁਸੀਂ ਉਹਨਾਂ ਨੂੰ ਚੱਕਣ ਜਾਣਦੇ ਹੋ ਯਾਰ ਜਿਹੜੇ ਪਾਣੀਆਂ ਲਈ ਲੜਦੇ ਆ, ਜਿਹੜੇ ਪੰਜਾਬ ਲਈ ਲੜਦੇ ਆ, ਜਿਹੜੇ ਧਰਤੀ ਲਈ ਲੜਦੇ, ਜਿਹੜੇ ਬੋਲੀ ਲਈ ਲੜਦੇ ਆ, ਉਹਨਾਂ ਦੇ ਘਰਾਂ 'ਚ ਆ ਕੇ ਤਾਂ ਛਾਪੇ ਮਾਰ ਲੈਂਦੇ ਹੋ, ਪਰ ਜਦੋਂ ਤੁਹਾਨੂੰ ਕੋਈ ਚਿੱਟੇ ਵਾਲਾ ਫੜਨਾ ਹੋਵੇ, ਜਦੋਂ ਕੋਈ ਬਲੈਕੀਆ ਫੜਨਾ ਹੋਵੇ, ਜਦੋਂ ਕੋਈ ਰਿਸ਼ਵਤਖੋਰਾ ਫੜਨਾ ਹੋਵੇ, ਉਦੋਂ ਇਹ ਹੱਥ ਨਹੀਂ ਵੱਧਦੇ ਅੱਗੇ, ਉਦੋਂ ਉਦੋਂ ਤੁਹਾਨੂੰ ਕੋਈ ਜਾਣਕਾਰੀਆਂ ਵੀ ਨਹੀਂ ਹੁੰਦੀਆਂ।
ਤੇ ਉਦੋਂ ਆ ਟੌਟਪਣੇ ਵੀ ਛੱਡ ਦਿੰਦੇ ਆ। ਟੌਟਪਣੇ ਜਿਹੜੇ ਟੌਟ ਬਣੇ ਹੁੰਦੇ ਆ ਨਾ, ਉਹ ਵੀ ਨਹੀਂ ਦੱਸਦੇ ਵੀ ਫਲਾਣਾ ਬੰਦਾ ਨਸ਼ੇ ਵੇਚਦਾ, ਫਲਾਣਾ ਚਿੱਟਾ ਵੇਚਦਾ, ਉਹ ਉਹ ਵੀ ਨਹੀਂ ਦੱਸਦੇ ਉਦੋਂ ਤਾਂ। ਉਦੋਂ ਜ਼ਰੂਰ ਦੱਸ ਦੇਣਗੇ ਵੀ ਫਲਾਣੇ ਦਿਨ ਨੂੰ ਆਹ ਫਲਾਣਾ ਬੰਦਾ ਮੋਰਚੇ ਤੇ ਜਾਊ, ਲੁਧਿਆਣੇ ਜਾਊਗਾ, ਇਹਨੂੰ ਫੜ ਲਓ। ਆ ਆ ਤਾਂ ਔਕਾਤ ਰਹਿ ਗਈ, ਆਹ ਔਕਾਤ ਰਹਿ ਗਈ ਓਏ, ਆਹ ਔਕਾਤ ਰਹਿ ਗਈ ਓਏ। ਤੂੰ ਨਾ ਹੀ ਬੋਲਿਆ ਕਰ ਭਗਵੰਤ ਸਿਆਂ, ਵਧੀਆ ਵਧੀਆ ਆਪਦੇ ਕੱਢ ਲੈ ਦੋ ਸਾਲ, ਵਧੀਆ ਰਹੇਗਾ। ਤੇਰੇ ਵੱਸ ਦੀ ਗੱਲ ਨਹੀਂ ਇਹ ਕਿ ਤੂੰ ਕਿਸੇ ਨੂੰ ਬੋਲੇ ਵੀ ਫਲਾਣਾ ਬੰਦਾ ਪਾਪੀ ਹੈ। ਉਹ ਤੂੰ ਤਾਂ ਉਦੋਂ ਵੱਡਾ ਪਾਪੀ ਸਾਬਤ ਹੋ ਗਿਆ, ਤੂੰ ਤਾਂ ਉਦੋਂ ਵੱਡਾ ਨਿਖਿੱਧ ਮੁੱਖ ਮੰਤਰੀ ਸਾਬਤ ਹੋ ਗਿਆ ਤਿੰਨ ਸਾਲਾਂ ਦੇ ਵਿੱਚ ਹੀ। ਪੰਜਾਬੀਓ, ਸ਼ੇਅਰ ਕਰ ਦਿਆ ਕਰੋ ਚੰਗੀ ਗੱਲ ਨੂੰ, ਕਹਿਣਾ ਜਾਵੇ ਅਗਲੇ ਦੇ ਪਤਾ ਤਾਂ ਲੱਗੇ, ਸੋਚੇ ਤਾਂ ਵੀ ਅਸੀਂ ਕੀ ਕਰ ਰਹੇ ਹਾਂ। ਆਮ ਆਦਮੀ ਵਾਲੇ ਨੂੰ ਪਤਾ ਤਾਂ ਲੱਗੇ ਕਿ ਅਸੀਂ ਘਰਾਂ ਚੁੱਪ ਕਰਕੇ ਬਹਿ ਗਏ ਓਏ, ਸਭ ਕੁਝ ਹੁੰਦਾ ਹੋਇਆ ਅੱਖਾਂ ਸਾਹਮਣੇ ਦੇਖ ਰਹੇ ਹਾਂਗੇ। ਅੱਖਾਂ ਸਾਹਮਣੇ ਦੇਖ ਰਹੇ ਨੇ ਕਈ ਬੰਦੇ ਤਾਂ ਵੀ ਸਾਹਮਣੇ ਡਾਂਗਾਂ ਵੀ ਪੈ ਰਹੀਆਂ ਨੇ ਪੰਜਾਬ ਦੇ ਲੋਕਾਂ ਦੇ, ਭਈਏ ਕਾਬਜ ਵੀ ਹੋ ਗਏ, ਭਈਆਂ ਨੇ ਧਰਨਾ ਵੀ ਲਾ ਲਿਆ, ਤੇ ਪਰ ਬੋਲਣਾ ਨਹੀਂ ਕਿਉਂਕਿ ਉਹਦੇ ਖੁਸ਼ ਜਾਣਗੇ, ਚੌਧਰ ਖੁਸ਼ ਜੂਗੀ, ਬੋਲਣਾ ਨਹੀਂ। ਪੰਜਾਬ ਭਾਵੇਂ ਮਰਦਾ ਜਾਵੇ, ਪਰ ਜਿਹੜਾ ਬੰਦਾ ਸਰਕਾਰ ਚ ਉਹਨੂੰ ਸਰਕਾਰ ਨੂੰ ਮਾੜੀ ਨਹੀਂ ਕਹਿਣਾ। ਇੱਥੋਂ ਪਤਾ ਲੱਗਦਾ ਲਾਹਣਤੀਆਂ ਦਾ, ਜ਼ਮੀਰਾਂ ਦਾ ਇੱਥੋਂ ਪਤਾ ਲੱਗਦਾ ਅਸਲ ਜ਼ਮੀਰ ਉਹ ਬੰਦੇ ਜਾਗਦੀ ਹੁੰਦੀ ਹੈ ਜਿਹੜਾ ਲੜਦਾ ਰਹੇ ਸਰਕਾਰਾਂ ਨਾਲ, ਪੰਜਾਬ ਦੇ ਹੱਕ 'ਚ ਬੋਲੇ, ਭਾਵੇਂ ਕਿਸੇ ਵੀ ਸਰਕਾਰ 'ਚ ਹੋਵੇ, ਕਿ ਇੱਥੇ ਤੁਸੀਂ ਗਲਤ ਹੋ ਤਾਂ ਗਲਤ ਹੋ, ਉਹ ਬੰਦੇ ਜ਼ਮੀਰ ਜਾਗਦੀ ਹੈ। ਨਹੀਂ ਬਾਕੀ ਤਾਂ ਫਿਰ ਪਹਿਲਾਂ ਬਾਦਲ ਗਿਆ ਪਿੱਛੇ ਲੋਕ ਫਿਰੀ ਗਏ ਨੇ ਇਹਨਾਂ ਦੇ ਵਰਕਰ, ਤੇ ਕਾਂਗਰਸ ਪਿੱਛੇ ਫਿਰੀ ਗਏ ਨੇ, ਤੇ ਆ ਹੁਣ ਝਾੜੂ ਵਾਲੇ ਭੇਡਾਂ ਬਣ ਕੇ ਫਿਰ ਰਹੇ ਨੇ। ਇਹ ਸਭ ਤੋਂ ਚੜ੍ਹਦੇ ਆ, ਇਹ ਸਾਰਿਆਂ ਤੋਂ ਚੜ੍ਹਦੇ ਆ, ਇਹਨਾਂ ਨੂੰ ਦਿਖਦੇ ਨਹੀਂ ਕੱਖ। ਇਹਨਾਂ ਨੂੰ ਬਾਦਲ ਕੇ ਤਾਂ ਮਾੜੇ ਦਿਖਦੇ ਸੀ, ਕਾਂਗਰਸ ਵੀ ਮਾੜੀ ਦਿਖਦੀ ਸੀ, ਪਰ ਇਹਨਾਂ ਨੂੰ ਆਪਦੇ ਵਾਲੇ ਮਾੜੇ ਦਿਖਦੇ ਨਹੀਂ। ਕਹਿੰਦੇ ਨੇ ਬਹੁਤ ਚੰਗੇ ਆ। ਉਹ ਭਰਾਵੋ, ਉਹ ਤੁਹਾਡੇ ਮੁੰਡਿਆਂ ਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਮੁੰਡੇ ਅੱਜ ਵੀ ਬੈਠੇ ਹੋਣ, ਤੇ ਤੁਸੀਂ ਕਹਿੰਦੇ ਹੋ ਚੰਗੇ ਆ ਓਏ, ਜਿਹੜੇ ਅੰਮ੍ਰਿਤ ਛਕਾਉਂਦੇ ਹੋਣ, ਸਿੱਖੀ ਦੀ ਗੱਲ ਕਰਦੇ ਹੋਣ, ਤੇ ਉਹਨਾਂ ਮੁੰਡਿਆਂ ਤੇ ਐਨ ਐਸ ਏ ਯਾਰ। ਬੋਲ ਲੋ ਪੰਜਾਬ ਦੇ ਲੋਕੋ, ਓਏ ਬੋਲ ਲੋ, ਇਹਦੇ ਚੁਟਕਲਿਆਂ 'ਚ ਨਾ ਓਏ, ਇਹਦੇ ਕੋਲੇ ਚੁਟਕਲੇ ਆ ਇਕੱਲੇ। ਗਨਮੈਨ ਵੀ ਲੈਣੇ ਨਹੀਂ ਸੀ, ਉਹ ਵੀ ਲੈ ਲਏ, ਗੱਡੀਆਂ ਨਹੀਂ ਲੈਣੀਆਂ ਸੀ, ਉਹ ਵੀ ਲੈ ਲਈਆਂ। ਕਹਿੰਦੇ ਵੀ ਮਹਾਰਾਜ ਸਤੌਜ ਲਈ ਹੋਰ ਆ ਰਹੀਆਂ ਨੇ ਗੱਡੀਆਂ, ਚੌਦਾਂ ਕਰੋੜਾਂ ਦੀਆਂ ਗੱਡੀਆਂ ਹੋਰ ਲੈ ਲਈਆਂ ਮਹਾਰਾਜ ਨੇ, ਘੱਟ ਨੇ ਹਲੇ ਨਾ। ਜਹਾਜ਼ ਵੀ ਲੈ ਲਿਆ ਜੀ, ਜਹਾਜ਼ ਤੇ ਵੀ ਨਹੀਂ ਚੜ੍ਹਨਾ ਸੀ ਸਤੌਜ ਵਾਲੇ ਮਹਾਰਾਜ ਨੇ, ਜਹਾਜ਼ ਤੇ ਵੀ ਨਹੀਂ ਚੜ੍ਹਨਾ ਸੀ, ਕਿਉਂਕਿ ਚੰਨੀ ਜਹਾਜ਼ ਤੇ ਚੜ੍ਹਦਾ ਰਹਿੰਦਾ ਸੀ, ਪੰਜ ਪੰਜ ਮਿੰਟਾਂ ਦੀ ਫਲਾਈਟ ਐਂ ਕਰਤਾ ਜੀ, ਬਾਹ ਕਰਤਾ। ਹੁਣ ਉਹੀ ਜਹਾਜ਼ ਹੈ, ਉਹੀ ਸਭ ਕੁਛ ਹੈ, ਉਹੀ ਦਿੱਲੀ ਹੈ, ਉਹੀ ਗੰਦੇ ਨਾਲੇ ਨੇ, ਉਹੀ ਚਿੱਟਾ ਹੈ, ਉਹੀ ਬੇਅਦਬੀਆਂ ਨੇ, ਉਹੀ ਭ੍ਰਿਸ਼ਟਾਚਾਰ ਹੈ, ਉਹੀ ਸਭ ਕੁਛ ਹੈ। ਪਰ ਬਸ ਇਕੱਲੇ ਚੁਟਕਲੇ ਨੇ, ਭਰਮਾਉਣਾ ਜਾਣਦਾ ਲੋਕਾਂ ਨੂੰ। ਲੋਕ ਇੰਨੇ ਪਾਗਲ ਨੇ, ਲੋਕ ਇੰਨੇ ਮੈਂ ਕਹਿਣਾ ਵੀ ਭੇਡਾਂ ਬਣ ਚੁੱਕੇ, ਇੰਨੇ ਭਗਤ ਬਣ ਚੁੱਕੇ ਆ, ਇਹਨਾਂ ਨੂੰ ਗਲੀਆਂ ਨਾਲੀਆਂ ਬਸ ਵਿਕਾਸ ਸਮਝੀ ਜਾਂਦੇ ਆ। ਗਲੀ ਬਣਾਤੀ, ਨਾਲੀ ਬਣਾਤੀ, ਸੜਕ ਬਣਾਤੀ। ਉਹ ਜਦੋਂ ਤੁਸੀਂ ਮਾਰੀ ਗਏ ਕਿ ਚੱਟੋਗੇ ਗਲੀਆਂ ਨਾਲੀਆਂ ਨੂੰ?
ਘਰ ਘਰ ਤਾਂ ਤੁਹਾਡੇ ਕੈਂਸਰ ਆ ਗਿਆ, ਕਾਲੇ ਪੀਲੀਏ ਆ ਗਏ। ਕਿਸਾਨੀ ਤਾਂ ਮਾਰਤੀ ਇਹਨਾਂ ਨੇ, ਜਵਾਨੀ ਚਿੱਟੇ ਨੇ ਮਾਰਤੀ। ਉਹ ਕੀ ਚੱਟੋਗੇ ਤੁਸੀਂ ਆ ਗਲੀਆਂ ਨਾਲੀਆਂ ਨੂੰ, ਵਿਕਾਸ ਨੂੰ ਚੱਟਣਾ ਚੱਟ ਲਿਓ ਫਿਰ। ਜਦੋਂ ਘਰਾਂ 'ਚ ਬੈਨ ਪੈ ਗਏ, ਪੱਲੀਆਂ ਵਿਸ ਗਈਆਂ, ਜਦੋਂ ਰਹੀ ਨਾ ਕੱਖ, ਫਿਰ ਗਲੀਆਂ ਨਾਲੀਆਂ ਰਹਿ ਜਾਣਗੀਆਂ ਪਿੰਡਾਂ 'ਚ ਬਣੀਆਂ ਬਣਾਈਆਂ। ਓਏ ਹੋਂਦ ਦੀ ਲੜਾਈ ਲੜ ਲਓ ਓਏ ਪੰਜਾਬੀਓ, ਹੋਂਦ ਦੀ ਜੇ ਲੜਨੀ ਹੈ। ਨਹੀਂ ਫਿਰ ਡਾਂਗਾਂ ਨੇ ਖਾਈ ਚੱਲੋ, ਘੱਟ ਖਾ ਲਓ, ਵੱਧ ਖਾ ਲਓ, ਡਾਂਗਾਂ ਖਾਂਦੀਆਂ ਆਏ ਸੱਤਰ ਸਾਲ ਹੋ ਗਏ, ਹੋਰ ਖਾਈ ਚੱਲੋ। ਇੰਨੀਆਂ ਕੁ ਬੇਨਤੀਆਂ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਭਰਾਵੋ। ਪੇਜ ਨੂੰ ਫੋਲੋ ਮੈਂ ਤਾਂ ਕਹਿਣਾ ਕਿਉਂਕਿ ਨਵਾਂ ਪੇਜ ਬਣਾਇਆ। ਇਹ ਮੇਰੇ ਪੇਜਾਂ ਤੇ ਸਟ੍ਰਾਈਕ ਵੀ ਸਟ੍ਰਾਈਕ ਮਾਰ ਦਿੰਦੇ ਆ, ਬੰਦ ਕਰ ਦਿੰਦੇ ਆ ਜਾਂ ਰੀਚ ਮਾਰ ਦਿੰਦੇ ਆ, ਤੁਹਾਡੇ ਤੱਕ ਮੇਰੀ ਗੱਲ ਹੀ ਨਹੀਂ ਪਹੁੰਚਣ ਦਿੰਦੇ। ਤਿੰਨ ਪੇਜ ਤਾਂ ਇਦੋਂ ਪਹਿਲਾਂ ਬੰਦ ਕਰਤੇ ਤੇ ਆਹ ਚੌਥਾ ਪੇਜ ਹੈ। ਇਸ ਕਰਕੇ ਫੋਲੋ ਕਰ ਲਿਓ, ਜੁੜੇ ਰਹੋ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।